ਗਾਗਰ ਵੱਜਦੀ ਸੁਣ ਮੁੰਡਿਆ, ਗਾਗਰ ਵੱਜਦੀ ਸੁਣ ਮੁੰਡਿਆ, ਨਿਆਣਿਆ ਕਦੇ ਹੌਲੀ ਹੌਲੀ ਤੋਰ, ਮੇਰੇ ਕੰਨਾਂ ਦੀਆਂ ਵਾਲੀਆਂ, ਮੇਰੇ ਕੰਨ ਵੱਜੇ ਹੌਲ, ਮਾਹੀ ਗੱਡਵਾ ਗੜਵੇ ਦੀ ਡੋਰ, ਮੇਰਾ ਮਾਹੀ।
ਘੜੇ ਪਰ ਚੱਪਣੀ ਨੀ ਮੇਲਾ ਆਨੰਦਪੁਰ ਦਾ, ਭੀਤਰ ਕੰਜਰੀ ਚੱਕਣੀ ਨੀ ਮੇਲਾ ਆਨੰਦਪੁਰ ਦਾ, ਚੱਕ ਕੇ ਬਨੇਰੇ ਉੱਤੇ ਰੱਖਣੀ ਨੀ ਮੇਲਾ ਆਨੰਦਪੁਰ ਦਾ। ਘੜਾ ਘੜੇ ਪਰ ਚੱਪਣੀ ਨੀ ਮੇਲਾ ਆਨੰਦਪੁਰ ਦਾ। ਜਸਵੀਰ।
ਸ਼ਾਵਾ ਚਰਖਾ ਚੰਨਣ ਦਾ ਦੇਖਾਂ ਜਨਾ, ਜਦ ਮੈਂ ਚਰਖਾ ਚੰਨਣ, ਜਦ ਮੈਂ ਚਰਖਾ ਕੱਤਣ ਲੱਗੀ, ਜਦ ਮੈਂ ਚਰਖਾ ਕੱਤਣ ਲੱਗੀ, ਬਸ ਜਦ ਚਰਖੇ ਕਹਿ ਕੇ ਜਦ ਚਰਖੇ ਵੱਲ ਦੇਖ
ਵੇਖਾਂ ਮਾਂ ਨੂੰ ਯਾਦ ਕਰਾਂ,
ਮਾਂ ਨੂੰ ਯਾਦ ਕਰਾਂ, ਜਦ ਚਰਖੇ ਵੱਲ ਵੇਖਾਂ ਮਾਂ ਨੂੰ ਯਾਦ ਕਰਾਂ।
ਵੇਖਾਂ।
ਇਹ ਤਾਂ ਚੱਲਦਾ ਹੀ ਨਹੀਂ ਹੈਗਾ।
ਸਾਉਣ ਦੇ ਮਹੀਨੇ ਦੇ ਵਿੱਚ ਤੀਆਂ ਦਾ ਤਿਉਹਾਰ ਬੜੇ ਹੀ ਉਤਸ਼ਾਹ ਅਤੇ ਚਾਵਾਂ ਨਾਲ ਮਨਾਇਆ ਜਾਂਦਾ ਹੈ। ਇਸੇ ਤਰ੍ਹਾਂ ਅੱਜ ਜ਼ਿਲ੍ਹਾ ਰੋਪੜ ਦੇ ਪਿੰਡ ਖਾਬੜਾ ਵਿਖੇ ਸਾਬਕਾ ਸਰਪੰਚ ਕੁਲਦੀਪ ਕੌਰ ਦੇ ਉੱਦਮ ਸਦਕਾ ਤੀਆਂ ਦਾ ਤਿਉਹਾਰ ਮਨਾਇਆ ਗਿਆ, ਜਿਸ ਦੇ ਵਿੱਚ ਪੰਜਾਬੀ ਪਹਿਰਾਵੇ ਵਿੱਚ ਸਜ ਕੇ ਆਈਆਂ ਮੁਟਿਆਰਾਂ ਅਤੇ ਔਰਤਾਂ ਵੱਲੋਂ ਖੂਬ ਗਿੱਧਾ ਅਤੇ ਬੋਲੀਆਂ ਪਾਈਆਂ ਗਈਆਂ। ਇਸ ਮੌਕੇ ਅ, ਵੱਖ-ਵੱਖ ਤਰ੍ਹਾਂ ਦੇ ਕੰਪੀਟੀਸ਼ਨ ਕਰਵਾਏ ਗਏ, ਜਿਸ ਵਿੱਚ ਜੇਤੂ ਰਹਿਣ ਵਾਲੀਆਂ ਅ, ਮੁਟਿਆਰਾਂ ਨੂੰ ਇਨਾਮ ਵੀ ਦਿੱਤੇ ਗਏ। ਇਸ ਮੌਕੇ ਜਿੱਥੇ ਇਹਨਾਂ ਆਈਆਂ ਮੁਟਿਆਰਾਂ ਵੱਲੋਂ ਗਿੱਧਾ, ਬੋਲੀਆਂ, ਭੰਗੜਾ, ਕਵਿਤਾਵਾਂ ਗਾ ਕੇ ਆਪੋ ਆਪਣਾ ਮਨੋਰੰਜਨ ਕੀਤਾ, ਉੱਥੇ ਹੀ ਸਰਪੰਚ ਕੁਲਦੀਪ ਕੌਰ ਵੱਲੋਂ ਇਹਨਾਂ ਆਈਆਂ ਮੁਟਿਆਰਾਂ ਅਤੇ ਔਰਤਾਂ ਦੇ ਲਈ ਖਾਣ ਪੀਣ ਦਾ ਵੀ ਖੂਬ ਬੰਦੋਬਸਤ ਕੀਤਾ ਹੋਇਆ ਸੀ। ਆਓ ਤੁਹਾਨੂੰ ਵੀ ਦਿਖਾਉਂਦੇ ਹਾਂ ਪਿੰਡ ਖਾਬੜਾ ਦੀਆਂ ਤੀਆਂ ਦੇ ਇਹ ਕੁਝ ਦ੍ਰਿਸ਼ ਅਤੇ ਗੱਲਬਾਤ ਕਰਦੇ ਹਾਂ ਮਾਤਾਵਾਂ, ਭੈਣਾਂ ਅਤੇ ਨਵ ਵਿਆਹੀਆਂ ਇਹਨਾਂ ਲੜਕੀਆਂ ਦੇ ਨਾਲ।
ਕਾਲੀ ਪੈਰ ਪੱਟ ਲੈ, ਲੱਗੀਆਂ ਤੀਆਂ ਪਿੱਪਲ ਦੀ ਛਾਵੇਂ, ਨੀ ਕਾਲੀ ਕਾਲੀ ਪੈਰ ਪੱਟ ਲੈ। ਸੋ ਸਾਰੇ ਜਣੇ ਦੇਰੀ ਨਾ ਕਰਦੇ ਹੋਏ ਆਪਾਂ ਇਸ ਪ੍ਰੋਗਰਾਮ ਨੂੰ ਸ਼ੁਰੂ ਕਰੀਏ। ਸੋ ਸਾਡੀ ਜੋ ਫਰਸਟ ਪਰਫਾਰਮੈਂਸ ਹੈ, ਉਹ ਹੈ ਮਹਿਕ ਐਂਡ ਮਨਰੀਤ, ਕਾਲਾ ਸੂਟ ਐਮੀ ਵਿਰਕ।
ਉੱਚੀਆਂ ਤੇ ਲੰਬੀਆਂ, ਨੱਚ ਨੱਚ ਧਰਤੀ ਹਿਲਾਉਣਗੀਆਂ, ਅੱਜ ਗਿੱਧੇ ਵਿੱਚ ਧਮਕਾਂ ਪਾਉਣਗੀਆਂ, ਅੱਜ ਗਿੱਧੇ ਵਿੱਚ ਧਮਕਾਂ ਪਾਉਣਗੀਆਂ।
ਅੱਖ ਬਣਾ ਚਾਚੀ, ਕੱਜਲ ਪਾ ਚਾਚੀ, ਅੱਖ ਬਣਾ ਚਾਚੀ, ਕੱਜਲ ਪਾ ਚਾਚੀ।
ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ। ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ। ਤੈਨੂੰ ਵੇ ਮੈਂ ਟਿੱਚ ਨਾ ਜਾਣਦੀ, ਤੇਰੇ ਸਹੁਰੇ ਨੂੰ ਵੇ ਮੈਂ ਟਿੱਚ ਨਾ ਜਾਣਦੀ। ਤੇਰਾ ਮੇਰਾ ਬਣਦਾ ਨਾ ਮੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ।
ਅੱਜ ਦਾ ਯਾਰ ਮਾਂ ਵਿੱਚ ਵੇਖ।
ਕਿ ਸਾਉਣ ਮਹੀਨੇ ਸੱਸ ਤੇ ਨੂੰਹਾਂ ਇਕੱਠੀਆਂ ਨਹੀਂ ਰਹਿੰਦੀਆਂ। ਤੀਆਂ ਵਿੱਚ ਖੀਰ, ਕੜਾਹ, ਪੂੜੇ ਆਦਿ ਪਕਾਏ ਜਾਂਦੇ ਹਨ, ਪੀਂਘਾਂ ਪਾਈਆਂ ਜਾਂਦੀਆਂ ਹਨ, ਬਿਸਕੁਟਾਂ ਦਾ ਸੰਧਾਰਾ ਦਿੱਤਾ ਜਾਂਦਾ ਹੈ। ਮੁਟਿਆਰਾਂ ਰਲ ਕੇ ਗਿੱਧਾ ਪਾਉਂਦੀਆਂ ਹਨ, ਪੀਂਘਾਂ ਝੂਟਦੀਆਂ ਹਨ।
ਇਸ ਤੋਂ ਬਾਅਦ ਥੋੜਾ ਜਿਹਾ ਇਸ ਮਾਹੌਲ ਨੂੰ ਹੋਰ ਵੀ ਦਿਲਚਸਪ ਕਰਦੇ ਹੋਏ ਅਸੀਂ ਪਹਿਲਾਂ ਟੰਗ ਟਵਿਸਟਰਸ ਖੇਲਾਂਗੇ। ਟਵਿਸਟਰ ਹੈ ਸਾਡਾ ਤੱਤਾ ਤੱਤਾ ਗੁੜ ਖਾਣਾ।
ਤੱਤਾ ਤੱਤਾ ਗੁੜ ਖਾਣਾ, ਤੱਤਾ ਤੱਤਾ ਗੁੜ ਖਾਣਾ, ਤੱਤਾ ਤੱਤਾ ਗੁੜ ਖਾਣਾ, ਤੱਤਾ ਤੱਤਾ ਗੁੜ ਖਾਣਾ, ਤੱਤਾ ਤੱਤਾ ਗੁੜ ਖਾਣਾ।
ਵੈਰੀ ਗੁੱਡ, ਬਹੁਤ ਵਧੀਆ। ਸੋ ਸਾਡਾ ਨੈਕਸਟ ਟੰਗਾ ਨਾਮ ਤੇਰਾ ਨਾਮ ਮੇਰਾ ਨਾਮ।
ਮੇਰਾ ਨਾਮ ਤੇਰਾ ਨਾਮ, ਤੇਰਾ ਨਾਮ ਮੇਰਾ ਨਾਮ, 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 ਤੇਰਾ ਨਾਮ ਤੇਰਾ ਨਾਮ, ਤੇਰਾ ਨਾਮ ਮੇਰਾ ਨਾਮ।
ਤੇ ਲੰਬੀ ਨੱਚੀ ਨੱਚੀ ਧਰਤੀ ਹਿਲਾਉਣਗੀਆਂ, ਅੱਜ ਗਿੱਧੇ ਵਿੱਚ ਧਮਕਾਂ ਪਾਉਣਗੀਆਂ, ਅੱਜ ਗਿੱਧੇ ਵਿੱਚ ਧਮਕਾਂ ਪਾਉਣਗੀਆਂ। ਅੱਖ ਬਣਾ ਚਾਚੀ, ਕੱਜਲ ਪਾ ਚਾਚੀ, ਅੱਖ ਬਣਾ ਚਾਚੀ, ਕੱਜਲ ਪਾ ਚਾਚੀ।
ਪੇਕੇ ਤੁਸੀਂ ਕੋਈ ਵੀ ਗੀਤ, ਸ਼ਾਇਰੀ ਸੁਣਾ ਸਕਦੇ ਹੋ, ਠੀਕ ਹੈ ਜੀ? ਅਗਰ ਕੋਈ ਬੋਲੀ ਸੁਣਾਉਣਾ ਚਾਹੁੰਦਾ ਹੈ ਤਾਂ ਬੋਲੀ ਸੁਣਾ ਸਕਦਾ ਹੈ। ਹਾਂਜੀ, ਨੈਕਸਟ ਆਪਾਂ ਸਟਾਰਟ ਕਰਦੇ ਹਾਂ ਹੁਣ ਲੈਫਟ ਸਾਈਡ।
ਆਓ।
ਕਿਰਨ, ਕਿਰਨ, ਸੀਨੀਅਰਸ ਨੂੰ ਸਾਰਿਆਂ ਨੂੰ।
ਠੀਕ ਹੈ। ਹਾਂਜੀ ਮੈਮ, ਤੁਸੀਂ ਇਸ ਦੇ ਉੱਤੇ ਕੋਈ Song, ਬੋਲੀ ਸੁਣਾ ਸਕਦੇ ਹੋ।
ਘੱਗਰੇ ਵੀ ਗਏ, ਫੁਲਕਾਰੀਆਂ ਵੀ ਗਈਆਂ, ਕੰਨਾਂ ਵਿੱਚ ਕੋਟੀਆਂ ਤੇ ਬਾਲੀਆਂ ਵੀ ਗਈਆਂ। ਹੁਣ ਚੱਲ ਪਏ ਬਲੈਤੀ ਜਾਣੇ ਕੀ ਬਣ ਦੁਨੀਆ ਦਾ, ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ ਕੀ ਬਣ ਦੁਨੀਆ ਦਾ, ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ।
ਨੈਕਸਟ।
ਕੀ ਵਰਡ ਆਇਆ?
ਵੰਗਾਂ ਦਾ ਨਾਪ ਨਾ ਲੈਂਦਾ ਰੀੜੀ ਨੂੰ ਫੜ ਕੇ ਵੇ।
ਫੜ ਕੇ ਵੇ, ਵੰਗਾਂ ਦਾ ਨਾਪ
ਨਾਪ ਨਾ ਲੈਂਦਾ ਰੀੜੀ ਨੂੰ ਫੜ ਕੇ ਵੇ।
ਵੰਗਾਂ ਦਾ ਨਾਪ।
Thank you. ਆਪਣੀ ਸੁਰੀਲੀ ਆਵਾਜ਼ ਚ ਸੁਣਾਇਓ। ਪਰਾਂਦੀ ਸ਼ਬਦ ਆਇਆ ਹੈ। ਮੇਲੇ ਮੇਲੇ ਵਿੱਚੋਂ ਇੱਕ ਬਰਾਂਦੀ, ਇੱਕ ਮਿਲਣ ਆਂਦੀ ਜਾਂਦੀ, ਲੱਤ ਬਾਹਾਂ ਚ ਪਵਾ ਦੇ ਹਾਣੀਆਂ, ਮੈਨੂੰ ਗੱਡੇ ਤੇ ਪੰਜਾਬ ਘੁਮਾ ਦੇ ਹਾਣੀਆਂ ਵੇ, ਮੈਨੂੰ ਗੱਡੇ ਤੇ ਪੰਜਾਬ ਘੁਮਾ ਦੇ ਹਾਣੀਆਂ। Thank you ਜੀ, thank you.
ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ, ਸਹੁਰੇ ਨੱਚੀਏ ਦਰਾਣੀਆਂ
ਜਠਾਣੀਆਂ।
ਇਹਦੇ ਬਾਰ ਟੋਲਿਆ ਪੁੱਠੇ ਤਵੇ ਤੋਂ ਕਾਲਾ, ਨੀ ਕੁੜੀਆਂ ਮੈਨੂੰ ਮਾਰਨ ਤਾਨੇ, ਨੀ ਕੁੜੀਆਂ ਮੈਨੂੰ ਮਾਰਨ ਤਾਨੇ, ਆ ਤੇਰੀ ਕਰਵਾਲਾ, ਕਿੱਥੇ ਮੈਨੂੰ ਦੱਦ ਲੱਗਿਆ ਉੱਚੇ ਪਜਾਮੇ ਵਾਲਾ, ਕਿੱਥੇ ਮੈਨੂੰ ਦੱਦ ਲੱਗਿਆ
ਉੱਚੇ ਪਜਾਮੇ ਵਾਲਾ, ਕਿੱਥੇ ਮੈਨੂੰ ਦੱਦ ਲੱਗਿਆ।
ਵਿਛੋੜੇ ਪਾਵੇ ਸੋਣ ਵੀਰ ਇਕੱਠੀਆਂ ਕਰੇ, ਮੱਧ ਚੰਦਰੀ ਵਿਛੋੜੇ
ਪਾਵੇ ਸੋਣ ਵੀਰ ਇਕੱਠੀਆਂ ਕਰੇ। ਕਦੇ ਹਾਂ ਕਰਕੇ, ਕਦੇ ਹੂੰ ਕਰਕੇ, ਕਦੇ ਹਾਂ ਕਰਕੇ,
ਗੇੜਾ ਦੇ ਦੇ ਨੀ ਮੁਟਿਆਰੇ ਲੰਬੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਬੀ
ਬਾਂਹ ਕਰਕੇ।
ਇਹਨੇ ਕੀ ਨੱਚਣਾ ਨੀ ਗੋਡਿਆਂ ਕੋਲੋਂ ਮੋਟੀ, ਇਹਨੇ
ਕੀ ਨੱਚਣਾ ਗੋਡਿਆਂ ਕੋਲੋਂ ਮੋਟੀ, ਇਹਨੇ ਕੀ ਨੱਚਣਾ ਗੋਡਿਆਂ ਕੋਲੋਂ ਮੋਟੀ, ਇਹਨੇ ਕੀ ਨੱਚਣਾ।
ਲੱਗ ਗਈ।
ਮਿੱਠੇ ਜਾਮਣ ਕਦੇ ਨਾ ਖਾਧੇ ਤੇਰੇ ਖੱਟੇ ਮਿੱਠੇ ਜਾਮਣ, ਇੱਥੇ ਦੇਖ ਲੈ ਵਿੱਚ ਵੇੜੇ ਤੁੰਬਾ ਵੱਜਦਾ ਜ਼ਾਲਮਾਂ ਵਿੱਚ ਵੇੜੇ, ਤੁੰਬਾ ਵੱਜਦਾ ਜ਼ਾਲਮਾਂ ਵਿੱਚ ਵੇੜੇ, ਤੁੰਬਾ ਵੱਜਦਾ ਜ਼ਾਲਮਾਂ ਵਿੱਚ ਵੇੜੇ। ਦਾ ਵਿਆਹ ਮੈਨੂੰ ਗੋਡੇ ਗੋਡੇ ਮੇਰੇ ਵੀਰ ਦਾ ਵਿਆਹ ਮੈਨੂੰ।
ਗੋਡੇ ਗੋਡੇ ਚਾ ਲੋਏ ਖਾਵਾਂਗੇ,
ਚਿੱਟੇ ਦੰਦ ਗੁਲਾਬੀ ਬੁੱਲ ਕਿਸੇ ਤੋਂ ਮੰਗ ਚਿੱਟੇ ਦੰਦ ਗੁਲਾਬੀ ਬੁੱਲ ਕਿਸੇ ਤੋਂ
ਲਿਆਵਾਂਗੇ, ਮੰਗ ਲਿਆਵਾਂਗੇ।
ਨੀ ਆਪਣਾ ਹੁਕਮ ਚਲਾਉਣਾ, ਬਈ ਰੱਖਣਾ ਤਾਂ ਤੇਰੀ ਮਰਜ਼ੀ, ਪੇਕੇ
ਜਾ ਕੇ ਮੜਕ ਨਾਲੇ ਆਉਣਾ,
ਬਈ ਰੱਖਣਾ ਤਾਂ ਤੇਰੀ ਮਰਜ਼ੀ,
ਪੇਕੇ ਜਾ ਕੇ ਮੜਕ ਨਾਲੇ ਆਉਣਾ, ਵੇ ਰੱਖਣਾ ਤਾਂ ਤੇਰੀ ਮਰਜ਼ੀ।
ਘੜਾ ਵੱਜਦਾ ਘੜੋਲੀ ਵੱਜਦੀ, ਘੜਾ ਵੱਜਦਾ ਘੜੋਲੀ।
ਸੱਸਾਂ ਹੁੰਦੀਆਂ ਧਰਮ ਦੀਆਂ ਮਾਵਾਂ, ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ ਦਿੰਦੀਆਂ ਰਹਿਣ ਨੂੰ ਥਾਵਾਂ। ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ ਦਿੰਦੀਆਂ ਰਹਿਣ ਨੂੰ ਥਾਵਾਂ। ਲੰਬੜਦਾਰਾਂ ਦੇ ਦਰਵਾਜ਼ੇ ਥਾਣੇਦਾਰ ਕੁੱਟੀ ਦਾ, ਲੰਬੜਦਾਰਾਂ ਦੇ ਦਰਵਾਜ਼ੇ ਥਾਣੇਦਾਰ ਕੁੱਟੀ ਦਾ।
ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ
ਇੱਕੋ ਤਵੀਤ ਉਹਦੇ ਘਰ ਦਾ ਨੀ, ਲਾਦੇ ਲਾਦੇ ਕਰਦਾ ਨੀ, ਜਦੋਂ
ਜਦੋਂ ਲੜਦਾ ਤੇ ਲੜਦਾ ਤੇ ਲਾਦੇ ਲਾਦੇ ਕਰਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ। ਸੱਸੇ ਨੀ ਤੇਰਾ ਲਾਡਲਾ ਅੰਦਰ ਵੜ ਗਿਆ, ਸੱਸੇ ਨੀ ਤੇਰਾ ਲਾਡਲਾ ਕੁਛ ਕਹਿ ਕੇ ਅੰਦਰ ਵੜ ਗਿਆ, ਸੱਸੇ ਨੀ ਤੇਰਾ ਲਾਡਲਾ ਕੁਛ ਕਹਿ ਕੇ।
ਜੇ ਜੱਟੀਏ ਜੱਟ ਕੁੱਟਣਾ ਹੋਵੇ, ਕੁੱਟੀਏ ਸੰਦੂਖਾਂ ਓਲੇ
ਨੀ, ਪਹਿਲਾਂ ਜੱਟ ਤੋਂ ਮੱਕੀ ਪਿਹਾਈਏ, ਬੱਲੇ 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 ਬੱਲੇ।
ਪਹਿਲਾਂ ਜੱਟ ਤੋਂ ਮੱਕੀ ਪਿਹਾਈਏ, ਫੇਰ ਪਿਹਾਈਏ ਛੋਲੇ। ਜੱਟੀਏ ਜੇ ਦਬਕਾ ਜੱਟ ਫੇਰ ਨਾ ਬਰਾਬਰ ਬੋਲੇ, ਜੱਟੀਏ ਜੇ ਦਬਕਾ।
ਕੌਣ ਨਾ ਦੇਵੇ ਜੁੱਤੀ, ਮੇਰੀ ਸੱਸ ਬੜੀ ਕਵੱਤੀ, ਮੈਨੂੰ ਕੌਣ ਨਾ ਦੇਵੇ ਜੁੱਤੀ, ਮੈਂ ਵੀ ਜੁੱਤੀ ਪਾਉਣੀ ਆ। ਮੁੰਡਿਆ ਰਾਜੀ ਰਹਿ ਜਾ ਗੁੱਸੇ, ਤੇਰੀ ਮਾਂ ਖੜਕਾਉਣੀ ਆ। ਮੁੰਡਿਆ ਰਾਜੀ ਰਹਿ ਜਾ ਗੁੱਸੇ, ਤੇਰੀ ਮਾਂ ਖੜਕਾਉਣੀ ਆ।
ਮੇਰੀ ਸੱਸ ਬੜੀ ਸੁਨੱਖੀ, ਮੈਨੂੰ ਪਾਉਣੀ ਆ ਜੁੱਤੀ, ਨਾਲੇ ਆਪ ਹੀ ਪਾਉਂਦੀ ਆ। ਮੇਰੀ ਸੱਸ ਸਹੇਲੀਆਂ ਵਰਗੀ, ਬੜਾ ਲੰਮਾ
ਇਹ ਕੀ ਇਹ ਕੀ ਰੌਣਕ ਮੇਲਾ ਮਾਂ ਜੀ, ਇਹ ਕੀ ਇਹ ਕੀ ਰੌਣਕ ਮੇਲਾ ਮਾਂ ਜੀ, ਇਹ ਕੀ ਇਹ ਕੀ ਰੌਣਕ ਮੇਲਾ ਮਾਂ ਜੀ।
ਜਿਵੇਂ ਪਰਸਿਆ ਦੇ ਹੱਥ ਚ ਰੁਮਾਲ, ਸੱਸ ਮੇਰੀ ਦੀਆਂ ਸਿਫਤਾਂ ਲੱਖਾਂ, ਇੱਕ ਗੱਲ ਕਿਵੇਂ ਛੁਪਾ ਕੇ ਰੱਖਾਂ। ਮੈਨੂੰ ਦੱਸਦੀ ਨੂੰ ਲੱਗਦੀ ਸੰਗ ਕੁੜੇ, ਮੇਰੇ ਸੱਸ ਦੇ ਨਕਲੀ ਦੰਦ ਕੁੜੇ, ਮੇਰੇ ਸੱਸ ਦੇ ਨਕਲੀ ਦੰਦ ਕੁੜੇ, ਮੇਰੇ ਸੱਸ ਦੇ ਨਕਲੀ ਦੰਦ ਕੁੜੇ, ਸੱਸ ਦੇ ਨਕਲੀ ਦੰਦ ਮੇਰੀਆਂ ਵੇ ਮੇਰੀਆਂ ਵੇ ਕਾਲੀ ਪੱਗ ਨਾ ਬੰਨ ਤੈਨੂੰ ਨਜ਼ਰ ਨਹੀਂ ਮੇਰੀਆਂ ਵੇ ਕਾਲੀ ਪੱਗ ਨਾ ਬੰਨ ਤੈਨੂੰ ਨਜ਼ਰਾਂ ਲੱਗਣਗੀਆਂ ਮੇਰੀ ਕਾਲੀ ਪੱਗ।
ਕੁੜੇ।
ਹਰੀ ਪੱਗ ਬੰਨ ਵੇ ਸਾਡੇ ਖੇਤਾਂ ਵਿੱਚ ਮਿਰਚਾਂ ਬਥੇਰੀਆਂ, ਹਰੀ ਪੱਗ ਵੇ ਸਾਡੇ ਖੇਤਾਂ ਵਿੱਚ ਮਿਰਚਾਂ ਬਥੇਰੀਆਂ।
ਪਾਲਕ ਪਾਲਕ ਪਾਲਕ
ਮੈਂ ਮਲਿਆ, ਮੈਂ ਮੇੜੇ ਦੀ ਮਾਲਕ ਵੇੜਾ ਮੈਂ ਮਲਿਆ, ਮੈਂ ਵੇੜੇ ਦੀ ਮਾਲਕ ਕੋਈ ਨਾ। ਸੱਸਾਂ ਹੁੰਦੀਆਂ ਧਰਮ ਦੀਆਂ ਮਾਵਾਂ, ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ ਦਿੰਦੀਆਂ ਰਹਿਣ ਨੂੰ ਥਾਵਾਂ। ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ ਦਿੰਦੀਆਂ ਰਹਿਣ ਨੂੰ ਥਾਵਾਂ।
ਪਾਰ ਕੁੱਤੀ ਦਾ
ਲੰਬੜਦਾਰਾਂ ਦੇ ਦਰਵਾਜ਼ੇ ਥਾਣੇਦਾਰ ਕੁੱਟੀ ਦਾ, ਲੰਬੜਦਾਰਾਂ ਦੇ ਦਰਵਾਜ਼ੇ ਥਾਣੇਦਾਰ ਕੁੱਟੀ ਦਾ।
ਆਏ
ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਇੱਕੋ ਤਵੀਤ ਉਹਦੇ ਘਰ ਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ, ਲੜਦਾ ਤੇ ਲਾਦੇ ਲਾਦੇ ਕਰਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ।
ਮਾਰੇ, ਜਦੋਂ
ਸੱਸੇ ਨੀ ਤੇਰਾ ਲਾਡਲਾ ਅੰਦਰ ਵੜ ਗਿਆ, ਸੱਸੇ ਨੀ ਤੇਰਾ ਲਾਡਲਾ ਕੁਛ ਕਹਿ ਕੇ ਅੰਦਰ ਵੜ ਗਿਆ, ਸੱਸੇ ਨੀ ਤੇਰਾ ਲਾਡਲਾ ਕੁਛ ਕਹਿ ਕੇ।
ਜੇ ਜੱਟੀਏ ਜੱਟ ਕੁੱਟਣਾ ਹੋਵੇ, ਕੁੱਟੀਏ ਸੰਦੂਖਾਂ ਓਲੇ
ਨੀ, ਪਹਿਲਾਂ ਜੱਟ ਤੋਂ ਮੱਕੀ ਪਿਹਾਈਏ। ਬੱਲੇ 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 ਬੱਲੇ।
ਪਹਿਲਾਂ ਜੱਟ ਤੋਂ ਮੱਕੀ ਪਿਹਾਈਏ, ਫੇਰ ਪਿਹਾਈਏ ਛੋਲੇ। ਜੱਟੀਏ ਜੇ ਦਬਕਾ ਜੱਟ ਫੇਰ ਨਾ ਬਰਾਬਰ ਬੋਲੇ, ਜੱਟੀਏ ਜੇ ਦਬਕਾ।
ਕੌਣ ਨਾ ਦੇਵੇ ਜੁੱਤੀ, ਮੇਰੀ ਸੱਸ ਬੜੀ ਕਵੱਤੀ, ਮੈਨੂੰ ਕੌਣ ਨਾ ਦੇਵੇ ਜੁੱਤੀ, ਕਹਿੰਦੀ ਜੁੱਤੀ ਪਾਉਣੀ ਆ। ਮੁੰਡਿਆ ਰਾਜੀ ਰਹਿ ਜਾ ਗੁੱਸੇ, ਤੇਰੀ ਮਾਂ ਖੜਕਾਉਣੀ ਆ। ਮੁੰਡਿਆ ਰਾਜੀ ਰਹਿ ਜਾ ਗੁੱਸੇ, ਤੇਰੀ ਮਾਂ ਖੜਕਾਉਣੀ ਆ। ਮੇਰੀ ਸੱਸ ਬੜੀ ਸੁਨੱਖੀ, ਮੈਨੂੰ
ਪਾਉਂਦੀ ਐ ਜੁੱਤੀ, ਨਾਲੇ ਆਪ ਹੀ ਪਾਉਂਦੀ ਐ। ਮੇਰੀ ਸੱਸ ਸਹੇਲੀਆਂ ਵਰਗੀ, ਬੜਾ ਲੰਮਾ
ਇਹ ਕੀ ਇਹ ਕੀ ਰੌਣਕ ਮੇਲਾ ਮਾਂ ਜੀ, ਇਹ ਕੀ ਇਹ ਕੀ ਰੌਣਕ ਮੇਲਾ ਮਾਂ ਜੀ, ਇਹ ਕੀ ਇਹ ਕੀ ਰੌਣਕ ਮੇਲਾ ਮਾਂ ਜੀ।
ਪਾਈ ਲੈਣ ਆਉਂਦੇ ਹੁਣ ਕੀ ਆਉਂਦੇ, ਨਾਈ ਮੁਹੱਬਤਾਂ ਤੋੜ ਵੇ, ਭੈਣਾਂ ਨਾਲੋਂ ਭਾਈ ਮੁਹੱਬਤਾਂ ਤੋੜ। ਅੱਗੇ ਤੱਕ ਨੂੰ ਪੀਲੇ ਫੁੱਲ ਲੱਗਦੇ,
ਅੱਗੇ ਤਾਂ ਕਿੱਕਰਾਂ ਨੂੰ ਪੀਲੇ ਫੁੱਲ ਲੱਗਦੇ, ਹੁਣ ਕੀ ਉਹ ਲੱਗਦੇ ਲਾਲ। ਵੀਰ ਮੇਰਾ ਸੁੱਤਾ ਪਿਆ, ਮੂੰਹ ਤੇ ਰੱਖੀ ਰੁਮਾਲ। ਵੀਰ ਮੇਰਾ ਸੁੱਤਾ ਪਿਆ, ਮੂੰਹ ਤੇ ਰੱਖੀ ਰੁਮਾਲ। ਵੀਰ ਮੇਰਾ ਸੁੱਤਾ ਪਿਆ।
ਚਰਖਾ, ਹੈਲੋ।
ਹਾਂਜੀ ਹਾਂ, ਚਲੋ ਚਲੋ।
ਸ਼ਾਵਾ ਚਰਖਾ ਚੰਨਣ ਦਾ, ਸ਼ਾਵਾ ਚਰਖਾ ਚੰਨਣ ਦਾ, ਸ਼ਾਵਾ ਚਰਖਾ
ਇੱਧਰ
ਚੰਨਣ ਦਾ, ਮੈਂ ਕੱਤਾ ਪ੍ਰੀਤਾਂ ਨਾਲ ਚਰਖਾ ਚੰਨਣ ਦਾ, ਸ਼ਾਵਾ ਚਰਖਾ ਚੰਨਣ ਦਾ, ਚਰਖਾ ਚਰਖਾ ਚੰਨਣ ਦਾ, ਸ਼ਾਵਾ ਚਰਖਾ ਚੰਨਣ ਦਾ। Thank you ਜੀ।
ਚੰਨਣ ਦਾ ਚੰਨਣ ਦਾ। ਮਾਂ ਮੇਰੀ ਨੇ ਚਰਖਾ ਦਿੱਤਾ, ਮਾਂ ਮੇਰੀ ਨੇ ਚਰਖਾ ਦਿੱਤਾ, ਵਿੱਚ ਸੋਨੇ ਦੀਆਂ ਮੇਖਾਂ, ਚਰਖਾ ਚੰਨਣ ਦਾ, ਸ਼ਾਵਾ ਚਰਖਾ ਚੰਨਣ ਦਾ।
ਦੇਖਾਂ।
ਜਾਨਾ ਜਦ ਮੈਂ ਚਰਖਾ ਚੰਨਣ, ਜਦ ਮੈਂ ਚਰਖਾ ਕੱਤਣ ਲੱਗੀ, ਜਦ ਮੈਂ ਚਰਖਾ ਕੱਤਣ ਲੱਗੀ, ਬਸ ਜਦ ਚਰਖੇ ਕਹਿ ਕੇ ਜਦ ਚਰਖੇ ਵੱਲ ਦੇਖ ਵੇਖਾਂ ਮਾਂ ਨੂੰ ਯਾਦ ਕਰਾਂ, ਮਾਂ ਨੂੰ ਯਾਦ ਕਰਾਂ, ਜਦ ਚਰਖੇ ਵੱਲ ਵੇਖਾਂ ਮਾਂ ਨੂੰ ਯਾਦ ਕਰਾਂ, ਇਹ ਤਾਂ ਚੱਲਦਾ ਹੀ ਨਹੀਂ ਹੈਗਾ।
ਚੱਲਦਾ ਨਹੀਂ ਹੈ, ਕਦੇ ਕਦੇ ਚੱਲਦਾ। ਕਈ ਵਾਰੀ ਇਹ ਦੇਖਦੇ ਹਾਂ ਕਿ ਕਈ ਵਾਰੀ ਬਹੁਤ ਦੇਰ ਦੀਆਂ ਵਿਛੜੀਆਂ ਹੋਈਆਂ ਜਿਹੜੀਆਂ ਕੁੜੀਆਂ ਆਪਣੇ ਸਹੁਰਿਆਂ ਤੇ ਆਉਂਦੀਆਂ ਨੇ, ਆਪਣੇ ਪੇਕੇ ਆਉਂਦੀਆਂ ਨੇ, ਉਹਨਾਂ ਦਾ ਮਿਲਾਪ ਹੁੰਦਾ ਅਤੇ ਬਹੁਤ ਦੇਰ ਬਾਅਦ ਉਹਨਾਂ ਨੂੰ ਆਪਸ ਵਿੱਚ ਮਿਲਣਾ ਪੈਂਦਾ ਹੈ।
ਜੀ। ਨਹੀਂ, ਅੱਜ ਫਰਕ ਕੀ ਲੱਗਿਆ ਵੀ ਜਦੋਂ ਤੁਸੀਂ ਆਪਣੇ ਸਮੇਂ ਦੇ ਵਿੱਚ, ਉਸ ਸਮੇਂ ਦੇ ਵਿੱਚ ਤੀਆਂ ਮਨਾਉਂਦੇ ਤੇ ਅੱਜ ਦੀਆਂ ਤੀਆਂ ਦੇ ਵਿੱਚ?
ਪਹਿਲਾਂ ਪਤਾ ਨਹੀਂ, ਮੈਂ ਮੈਂ ਮਨਾਈ ਪਹਿਲੀ ਪਹਿਲੀ ਵਾਰੀ ਰਹੀ ਹਾਂ।
ਓਕੇ।
ਯੁੱਗ ਹੋ ਗਿਆ ਜਦ ਕਿ ਸਾਰੇ ਪਤਾ ਲੱਗ ਜਾਂਦਾ। ਅੱਗੇ ਚੁੱਪ ਚਪੀਤੀ ਮਨਾਈਆਂ ਜਾਂਦੀਆਂ ਨੇ ਸ਼ੌਂਕ ਨਾਲ ਤੀਆਂ ਪਿੰਡਾਂ ਵਿੱਚ। ਹੁਣ ਜਦ ਕਿ ਸਾਰੀਆਂ ਧੀਆਂ ਭੈਣਾਂ ਇਕੱਠੀਆਂ ਹੋ ਜਾਂਦੀਆਂ, ਸਾਰੀਆਂ ਕੁੜੀਆਂ ਦਾ ਮਿਲਾਪ ਹੋ ਜਾਂਦਾ, ਇੱਕ ਦੂਜੇ ਨਾਲ ਮਿਲ ਜਾਂਦੀਆਂ, ਫਿਰ ਬੜੇ ਚਾਵਾਂ ਤੇ ਲਾਰਾਂ ਨਾਲ ਆਪਣੇ ਮਾਂ ਬਾਪ ਨੂੰ ਮਿਲ ਜਾਂਦੀਆਂ, ਆਪਣੇ ਮਾਂ ਬਾਪ ਨੂੰ ਮਿਲਦੀਆਂ, ਨਾਲੇ ਬਹਾਨੇ ਸਿਰ ਆਪਣੇ ਪੇਕੇ ਆ ਜਾਂਦੀਆਂ।
ਬੇਟੇ, ਮਾਈਕ ਬੰਦ ਕਰਿਓ। ਹੂੰ ਠੀਕ। ਬੀਬੀ, ਇੱਕ ਕਿਹਾ ਜਾਂਦਾ ਹੈ ਕਿ ਮਾਂ ਅ, ਸੱਸਾਂ ਤੇ ਨੂੰਹਾਂ ਨੂੰ ਸਾਵਣ ਦੇ ਵਿੱਚ ਇਕੱਠੇ ਨਹੀਂ ਰੱਖਿਆ ਜਾਂਦਾ, ਕੀ ਕਾਰਨ ਹੈ ਇਹਦਾ?
ਇਹ ਪਹਿਲਾਂ ਤੋਂ ਹੀ ਕੋਈ ਕਾਰਨ ਹੋਣਾ, ਇਹ ਤਾਂ ਸਾਨੂੰ ਵੀ ਨਹੀਂ ਪਤਾ ਵੀ ਕਾਹਤੇ ਰੱਖਿਆ ਜਾਂਦਾ, ਪਰ ਹੁਣ ਤਾਂ ਹੁਣ ਵੀ ਉਹੀ ਤਿਉਹਾਰ ਹੈ ਪਹਿਲਾਂ ਵਾਂਗੇ ਜਾਨੀ।
ਜਦੋਂ ਪਹਿਲਾਂ ਤੀਆਂ ਮਨਾਉਂਦੇ ਤੇ ਬੋਹੜ ਦੇ ਹੇਠਾਂ ਪੀਂਘਾਂ ਪਾਉਂਦੀਆਂ ਕੁੜੀਆਂ, ਨਵੀਆਂ ਵਿਆਹੀਆਂ ਜਾਂ ਕੁਆਰੀਆਂ ਕੁੜੀਆਂ ਇਕੱਠੀਆਂ ਹੁੰਦੀਆਂ ਸੀ, ਕੀ ਗੱਲਾਂ ਹੁੰਦੀਆਂ ਤੀਆਂ ਉਸ ਸਮੇਂ?
ਹਾਂਜੀ, ਹਾਂ, ਹੂੰ।
ਅਹ ਕੋਈ ਚੇਤੇ ਆ ਜਦੋਂ ਤੁਸੀਂ ਤੀਆਂ ਮਨਾਉਣ ਆਏ?
ਜਦ ਨਾ ਤੀਆਂ ਵਿੱਚ ਸਾਰੀਆਂ ਧੀਆਂ ਭੈਣਾਂ ਆਪਣੇ ਮਨ ਮੁਟਾਪ ਵੀ ਪੂਰੇ ਕਰ ਲੈਂਦੀਆਂ ਤੇ ਇੱਕ ਦੂਜੇ ਨਾਲ ਗੱਲਬਾਤ ਵੀ ਕਰ ਲੈਂਦੀਆਂ ਤੇ ਇਕੱਠੀਆਂ ਹੋ ਕੇ ਬਹਾਨੇ ਸਿਰ ਸਾਰੀਆਂ ਪੀਂਘਾਂ ਝੂਟਦੀਆਂ ਤੀਆਂ।
ਆ ਚੁਗਲੀਆਂ ਵੀ ਕਰਦੀਆਂ ਤੀ ਵੀ ਮੇਰੀ ਸੱਸ ਇਹ ਜੀ ਹੈ, ਮੇਰੀ ਹੈ ਘਰ ਵਾਲੇ ਤੇ ਇਹ ਨੁਕਸ ਹੈ।
ਚੁਗਲੀਆਂ ਚੁਗਲੀਆਂ ਹਾਂ, ਸੱਸਾਂ ਦੀਆਂ ਚੁਗਲੀਆਂ, ਸੱਸਾਂ ਦੀਆਂ ਚੁਗਲੀਆਂ ਜ਼ਿਆਦਾ ਹੁੰਦੀਆਂ ਨੇ, ਸੱਸਾਂ ਪਰ ਬੋਲੀਆਂ ਵੀ ਜ਼ਿਆਦਾ ਪਾਈਆਂ ਜਾਂਦੀਆਂ ਤੀਆਂ।
ਕਿ ਇੱਕ ਬੋਲੀ ਸੁਣਾ ਦਿਓ ਸੱਸ ਪਰ ਜੇ ਆਉਂਦੀ ਹੈ।
ਹੂੰ
ਸੱਸ ਮੇਰੀ ਦਾ ਐਡਾ ਜੂੜਾ।
ਹੈਂ ਸੱਸ ਬੜੀ ਕਪੱਤੀ, ਮੇਰੀ ਸੱਸ ਨੰਦਨ ਦੀ ਜੁੱਤੀ ਮੈਂ ਤਾਂ ਪਾਉਣੀ ਐ, ਮੰਜਿਆਂ ਰਾਜੀ ਰਹਿ ਜਾ ਗੁੱਸੇ ਮੇਰੀ ਸੱਸ ਖੜਕਾਉਣੀ ਐ, ਰਾਜੀ ਰਹਿ ਜਾ ਗੁੱਸੇ ਤੇਰੀ ਮਾਂ ਖੜਕਾਉਣੀ ਐ।
ਠੀਕ ਹੈ ਜੀ।
ਸੱਸ ਮੇਰੀ ਨੇ ਜੂੜਾ ਕਰਿਆ ਵਿੱਚੋਂ ਨਿਕਲੀ ਜੂੰ, ਸੱਸੇ ਕੰਜਰੀਏ ਮੈਂ ਨਾ ਤੇਰੀ ਨੂੰਹ, ਸੱਸੇ ਕੰਜਰੀਏ ਮੈਂ ਨਾ ਤੇਰੀ ਨੂੰਹ।
ਦੇਣ ਜਾਂਦੇ ਸੀ ਨਾ, ਉਦੋਂ ਇੰਨੇ ਮਤਲਬ ਵਹੀਕਲਸ ਨਹੀਂ ਸੀ ਹੁੰਦੇ। ਕਦੇ ਕਦੇ ਭਰਾ ਹੈਗੇ ਆ ਜਿਹੜੇ ਕਦੇ ਕਦੇ ਮਿਲਣ ਜਾਂਦੇ ਸੀ। ਉਹ ਇੱਕ ਪਰਪਸ ਸੀ, ਉਹ ਇੱਕ ਪਰਪਸ ਸੀ ਭੈਣ ਨੂੰ ਮਿਲਣ ਦਾ। ਅਤੇ ਫਿਰ ਉਹਦੇ 'ਚ ਇਹ ਵੀ ਆਉਂਦਾ ਸੀ, ਕਿਉਂਕਿ ਉਦੋਂ ਸੱਸਾਂ ਬਹੁਤ ਸਖਤ ਹੁੰਦੀਆਂ ਸੀ।
ਜੀ
ਸੱਸਾਂ ਸਖਤ ਹੋਣ ਦੇ ਬਾਵਜੂਦ ਉਹ ਮਤਲਬ ਉਹਨਾਂ ਨੂੰ ਨੂੰਹਾਂ ਨੂੰ ਇੰਨੀਆਂ ਟੌਰਚਰ ਕਰਦੀਆਂ ਸੀ ਕਿ ਉਹਨਾਂ ਨੇ ਜਿਹੜੇ ਉਹਨਾਂ ਦੇ ਆਪਦੇ ਬਲਬਲੇ ਹੁੰਦੇ ਸੀ, ਉਹ ਆਪਦੇ ਬ੍ਰਦਰ ਨੂੰ ਦੱਸਦੀਆਂ ਸੀ।
ਜੀ।
ਪਰ ਹੁਣ ਬਹੁਤ ਚੇਂਜ ਆ ਗਿਆ ਜੀ। ਉਹ ਇੱਕ ਬੋਲੀ ਪਾਉਂਦੇ ਹੁੰਦੇ
ਪਰ ਮਾਤਾ ਜੀ, ਉਸ ਸਮੇਂ ਨਾਲੋਂ ਔਰ ਹੁਣ ਦੇ ਸਮੇਂ ਦੇ ਵਿੱਚ ਜਿਹੜੇ ਤਲਾਕ ਆ ਉਹ ਜ਼ਿਆਦਾ ਹੋ ਰਹੇ ਆ।
ਜੀ।
ਇਹਦਾ ਵੀ ਤਾਂ ਇੱਕ ਇਹ ਹੋ ਸਕਦਾ ਹੈ ਕਿ ਉਸ ਸਮੇਂ ਜਿਹੜੇ ਸਾਧਨ ਘੱਟ ਸੀ, ਦੁੱਖ ਸੁੱਖ ਹੈ ਜਿਹੜਾ ਘੱਟ ਹੁੰਦਾ ਸੀ। ਹੁਣ ਤਾਂ ਮਾੜੀ ਜੀ ਗੱਲ ਨਹੀਂ ਹੁੰਦੀ ਜਦੇ ਫੋਨ ਖੜਕਾ ਦਿੰਦੇ ਆ।
ਐਕਚੁਅਲੀ ਸਰ, ਇਹ ਜਿਹੜਾ ਮੋਬਾਇਲ ਹੈ ਨਾ, ਮੋਬਾਇਲ ਬਹੁਤ ਵਧੀਆ ਇੱਕ ਟੈਕਨੋਲੋਜੀ ਦਿੱਤੀ ਸੀ, ਪਰ ਉਸ ਦਾ ਅਸੀਂ ਮਤਲਬ ਗਲਤ ਉਹਦਾ ਆਪਾਂ ਇਸਤੇਮਾਲ ਕਰ ਰਹੇ ਹਾਂ।
ਜੀ ਜੀ
ਉਦੋਂ ਮਤਲਬ ਸੱਸਾਂ ਵੈਸੇ ਜ਼ਿਆਦਾ ਸਖਤ ਹੁੰਦੀਆਂ ਸੀ, ਹੁਣ ਸੱਸਾਂ ਵੈਸੇ ਫਰੈਂਡਲੀ ਹੈਗੀਆਂ ਨੂੰਹਾਂ ਦੇ ਨਾਲ, ਹੈ ਨਾ।
ਜੀ।
ਉਦੋਂ ਮਤਲਬ ਜਿਹੜਾ ਗੁੱਸਾ ਗਿੱਲਾ ਹੁੰਦਾ ਸੀ, ਜਦੋਂ ਨੂੰ ਉਹਦੇ ਬ੍ਰਦਰ ਆਉਂਦੇ ਸੀ ਜਾਂ ਉਹ ਆਪ ਵਿਚਾਰੀ ਪੇਕੀ ਜਾਂਦੀ ਸੀ, ਇਹਨਾਂ ਨੂੰ ਗੁੱਸਾ ਠੰਡਾ ਹੋ ਜਾਂਦਾ ਸੀ। ਹੁਣ ਹੁਣ ਮਤਲਬ ਇੰਸਟੈਂਟ ਉਦੋਂ ਹੀ ਫੋਨ ਕੀਤਾ ਜਾਂਦਾ, ਉਦੋਂ ਹੀ ਫਿਰ ਉਹਦੀ ਮਾਂ ਉਹਨੂੰ ਆਪਦੇ ਮਤਲਬ ਦੱਸਦੀ ਹੈ ਵੀ ਤੂੰ ਇੰਝ ਕਹਿ, ਤੂੰ ਇੰਝ ਕਹਿ। ਬਸ ਉਹੀ ਇੱਕ ਪਰਪਸ ਹੈਗਾ, ਕਿਉਂਕਿ ਇੰਨੇ ਤਲਾਕ ਹੋ ਰਹੇ ਹੈ।
ਸੋ ਉਸ ਸਮੇਂ ਬੇਸਬਰੀ ਨਾਲ ਉਡੀਕ ਹੁੰਦੀ ਸੀ ਭਾਈਆਂ ਦੀ
ਉਡੀਕ ਹੁੰਦੀ ਸੀ, ਭਰਾਵਾਂ ਦੀ ਉਡੀਕ ਹੁੰਦੀ ਸੀ।
ਵੀ ਭਰਾ ਆਏਗਾ, ਸੰਧਾਰਾ ਲੈ ਕੇ।
ਹਾਂਜੀ, ਅਤੇ ਸੱਸ ਇਹ ਬੋਲੀ ਵੀ ਮਾਰਦੀ ਸੀ ਬਹੁਤਿਆਂ ਭਰਾਵਾਂ ਵਾਲੀਏ ਤੈਨੂੰ ਤੀਆਂ ਦਾ ਸੰਧਾਰਾ ਲੈ ਕੇ। ਹਾਂਜੀ, ਇਹ ਵੀ ਹੁੰਦਾ ਸੀ।
ਬਿਲਕੁਲ
ਅਤੇ ਜਿਹੜੀਆਂ ਇਹ ਤੀਆਂ ਲੱਗਦੀਆਂ ਸੀ, ਉਹ ਵੀ ਇੱਕ ਕੁੜੀਆਂ ਦੇ ਵਲਵਲੇ ਹੁੰਦੇ ਸੀ ਜਿਹੜੇ ਉਹਨਾਂ ਦੇ।
ਠੀਕ ਹੈ ਜੀ। ਤੀਆਂ ਦਾ ਜਿਹੜਾ ਤਿਉਹਾਰ ਮਨਾਇਆ ਗਿਆ ਪਿੰਡ ਖਾਬੜਾ ਦੇ ਵਿੱਚ, ਜਾਣਕਾਰੀ ਦਿਓ। ਸਭ ਤੋਂ ਪਹਿਲਾਂ ਤਾਂ ਆਪਣਾ ਨਾਮ ਦੱਸਿਓ ਤੇ ਅੱਜ ਜਿਹੜਾ ਇਹ ਤਿਉਹਾਰ ਮਨਾਇਆ ਗਿਆ ਹੈ ਇਹਦੇ ਬਾਰੇ ਵੀ ਜਾਣਕਾਰੀ ਦਿਓ।
ਹਾਂਜੀ, ਮੇਰਾ ਨਾਮ ਕੁਲਵੀਰ ਕੌਰ, ਮੈਂ water supply and sanitation department ਰੋਪੜ ਤੋਂ ਆਈ ਹਾਂ। ਜਿਹੜਾ ਇਹ ਅੱਜ ਤੀਆਂ ਦਾ ਤਿਉਹਾਰ ਖਾਬੜਾ 'ਚ ਮਨਾਇਆ ਗਿਆ, ਬਹੁਤ ਵਧੀਆ, ਬਹੁਤ ਅੱਛਾ ਇਹਨਾਂ ਨੇ ਉਪਰਾਲਾ ਕੀਤਾ। ਹਰ ਪਿੰਡ ਵਿੱਚ ਅੱਜ ਕੱਲ੍ਹ ਤੀਆਂ ਦੇ ਤਿਉਹਾਰ ਮਨਾਇਆ ਜਾ ਰਿਹਾ ਹੈ। ਅਸੀਂ ਅੱਜ ਤੋਂ ਜਦੋਂ ਮੈਡਮ ਸਰਪੰਚ ਸੀਗੇ, ਇਹਨਾਂ ਦੇ ਨਾਲ ਰਲ ਕੇ ਆਪਣੇ ਡਿਪਾਰਟਮੈਂਟ ਵੱਲੋਂ ਤੀਆਂ ਦਾ ਤਿਉਹਾਰ ਮਨਾਇਆ ਸੀਗਾ। ਬਹੁਤ ਵਧੀਆ ਮਤਲਬ ਇਹ ਸੀਗਾ,
ਮਾਈਕ, ਹਾਂ ਠੀਕ ਹੈ।
ਇਹ ਬਹੁਤ ਇਹਨਾਂ ਨੇ ਸਾਡਾ ਸਹਿਯੋਗ ਕੀਤਾ। ਉਸੇ ਸੰਬੰਧ ਵਿੱਚ ਇਹਨਾਂ ਨੇ ਅੱਜ ਸਾਨੂੰ ਇਨਵਾਈਟ ਕੀਤਾ ਤੇ ਮੈਂ ਇੱਥੇ ਇਹੀ ਸੁਨੇਹਾ ਦੇਣਾ ਚਾਹੁੰਦੀ ਹਾਂ, ਆਪਾਂ ਸਾਰਾ ਤਿਉਹਾਰ ਤਾਂ ਸਾਰੇ ਮਨਾਉਂਦੇ ਹਾਂ, ਤੀਆਂ ਦਾ ਤਿਉਹਾਰ, ਲੋਹੜੀ ਦਾ ਤਿਉਹਾਰ, ਹਰ ਤਿਉਹਾਰ ਮਨਾਉਂਦੇ ਮਨਾਉਂਦੇ ਮੈਂ ਬੀਬੀਆਂ ਭੈਣਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦੀ ਹਾਂ ਕਿ ਪੀਣ ਵਾਲਾ ਪਾਣੀ ਜਿਹੜਾ ਉਹਨੂੰ ਵੀ ਬਚਾਓ, ਕਿਉਂਕਿ ਆਉਣ ਵਾਲੇ ਸਮੇਂ ਵਿੱਚ ਪਾਣੀ ਦੀ ਦਿੱਕਤ ਵੱਧ ਰਹੀ ਆ। ਧਰਤੀ ਦੇ ਥੱਲੇ ਪੀਣ ਵਾਲਾ ਪਾਣੀ ਜਿਹੜਾ ਉਹ ਬਹੁਤ ਘਟਦਾ ਜਾ ਰਿਹਾ। ਮੈਂ ਇਸ ਪ੍ਰੋਗਰਾਮ ਦੇ ਜ਼ਰੀਏ ਬੀਬੀਆਂ ਭੈਣਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦੀ ਹਾਂ ਕਿ ਜਿੰਨਾ ਵੀ ਹੋ ਸਕਦਾ ਹੈ ਪਾਣੀ ਦੀ ਸੰਭਾਲ ਕਰੀਏ।
ਬੇਟੇ, ਅੱਜ ਪਿੰਡ ਖਾਬੜਾ ਦੇ ਵਿੱਚ ਜਿਹੜਾ ਤੀਆਂ ਦਾ ਤਿਉਹਾਰ ਮਨਾਇਆ ਗਿਆ ਹੈ, ਤੁਹਾਡੇ ਵੱਲੋਂ ਜਿਹੜੀ ਸਟੇਜ ਦੀ ਅ, ਸਾਰੀ ਭੂਮਿਕਾ ਉਹ ਸਾਂਭੀ ਗਈ ਹੈ, ਸੋ ਕਿਵੇਂ ਦਾ ਲੱਗਿਆ ਅੱਜ ਦਾ ਇਹ ਜਿਹੜਾ ਤਿਉਹਾਰ ਮਨਾਇਆ, ਕੀ ਸੁਨੇਹਾ ਮਿਲਿਆ ਇਸ ਦੇ ਵਿੱਚ?
ਸਾਨੂੰ ਬਹੁਤ ਵਧੀਆ ਲੱਗਿਆ, ਸਾਰੇ ਇਕੱਠੇ ਹੋ ਕੇ ਬਹੁਤ ਮਤਲਬ ਇੰਜੋਏ ਕੀਤਾ। ਪੁਰਾਣਾ ਸੱਭਿਆਚਾਰ, ਜਿਵੇਂ ਕਿ ਪਹਿਲਾਂ ਕਾਫੀ ਟਾਈਮ ਤੋਂ ਪਹਿਲਾਂ ਇਹ ਸਭ ਨਹੀਂ ਹੋ ਰਿਹਾ ਸੀਗਾ, ਬਟ ਹੁਣ ਹੌਲੀ ਹੌਲੀ ਸਾਰੇ ਇਕੱਠੇ ਹੋ ਰਹੇ ਆ, ਖੁਸ਼ੀਆਂ ਨਾਲ ਇਹ ਤਿਉਹਾਰ ਮਨਾ ਰਹੇ ਆ, ਤਾਂ ਬਹੁਤ ਵਧੀਆ ਲੱਗਦਾ ਹੈ, ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ।
ਅੱਜ
ਸਾ- ਸਾਨੂੰ ਇਹੀ ਸਿੱਖਣ ਨੂੰ ਮਿਲਿਆ ਕਿ ਸਾਨੂੰ ਹਮੇਸ਼ਾ ਇਕੱਠੇ ਰਹਿਣਾ ਚਾਹੀਦਾ ਹੈ। ਸਾਰੇ ਮਿਲ ਕੇ ਰਹਿੰਦੇ ਨੇ, ਇਕੱਠੇ ਹੁੰਦੇ ਨੇ, ਖੁਸ਼ੀਆਂ ਮਨਾਉਂਦੇ ਨੇ।
ਤੇ ਇੱਕ ਜਿਹੜਾ ਪੁਰਾਣਾ ਸੱਭਿਆਚਾਰ ਆ, ਅੱਜ ਉਸ ਨੂੰ ਪੇਸ਼ ਕੀਤਾ ਗਿਆ, ਚਰਖੇ ਹੈ, ਹੋਰ ਪੱਖੀਆਂ ਹੈ, ਕਿਉਂਕਿ ਹੁਣ ਤਾਂ ਬਿਜਲੀ ਦੇ ਕਾਫੀ ਉਪਕਰਨ ਆ ਗਏ ਆ, ਆਪਣੇ ਘਰਾਂ ਚੋਂ ਇਹ ਗਾਇਬ ਹੋ ਗਏ। ਸੋ ਕੀ ਲੱਗਦਾ ਇਹਨਾਂ ਨੂੰ ਦੇਖ ਕੇ ਵੀ ਜਦੋਂ ਆਪਣੀਆਂ ਮਾਤਾਵਾਂ ਇਹਨਾਂ ਨੂੰ ਚਲਾਉਂਦੀਆਂ ਹੋਣਗੀਆਂ, ਉਹ ਸਮਾਂ ਕਿਹੋ ਜਿਹਾ ਹੋਵੇਗਾ ਤੇ ਅੱਜ ਦਾ ਕੀ ਫਰਕ ਲੱਗਦਾ ਹੈ?
ਸਾਨੂੰ ਬਹੁਤ ਖੁਸ਼ੀ ਹੁੰਦੀ ਹੈ, ਜਿਵੇਂ ਅੱਜ ਅਸੀਂ ਦੇਖਿਆ ਕਿ ਚਰਖਾ ਪਿਆ ਏ, ਹੋਰ ਕਿਆ ਸੀਗਾ, ਚੱਕੀ, ਹਾਂ ਚਰਖਾ ਚਲਾ ਰਹੇ ਹੈ, ਚੱਕੀ ਪਈ ਹੈ।
ਚਰਖਾ ਚਲਾ ਰਹੇ ਅੱਜ, ਬਿਲਕੁਲ।
ਮਤਲਬ ਜਿਵੇਂ ਇੱਦਾਂ ਹੁੰਦਾ ਸੀਗਾ ਕਿ ਪਹਿਲਾਂ ਜਿਵੇਂ ਅਸੀਂ ਸੁਣਿਆ ਏ ਆਪਣੇ ਪੁਰਾਣੇ ਦਾਦਾ ਦਾਦੀਆਂ ਤੋਂ ਹੈ ਨਾ, ਤਾਂ ਉਹ ਕਹਿੰਦੇ ਆ ਕਿ ਬਹੁਤ ਸੋਹਣਾ ਸਾਰੇ ਇਕੱਠੇ ਹੋ ਕੇ ਬੈਠਦੇ ਸੀਗੇ, ਬੱਚੇ ਵੀ ਨਾਲ ਬੈਠਦੇ, ਤਾਂ ਉਹ ਬਹੁਤ ਵਧੀਆ। ਕਾਸ਼ ਉੱਦਾਂ ਦਾ ਟਾਈਮ ਹੁਣ ਵੀ ਵਾਪਸ ਆਵੇ ਤਾਂ ਸਾਰੇ ਜੁੜ ਕੇ ਰਹੀਏ। ਜਿਵੇਂ ਆਪਾਂ ਹੁਣ ਤਾਂ ਫੋਨ 'ਚ ਹੈ ਨਾ ਇਕੱਲੇ ਇਕੱਲੇ ਰਹਿੰਦੇ ਆ, ਤਾਂ ਬਹੁਤ ਵਧੀਆ ਲੱਗਦਾ ਹੈ ਕਿ ਇਹ ਚੀਜ਼ਾਂ ਵਾਪਸ ਆਉਣ ਤਾਂ ਸਾਰੇ ਜਣੇ ਅਸੀਂ ਇਕੱਠੇ ਰਹੀਏ।
ਸਰਪੰਚ ਸਾਹਿਬ, ਅੱਜ ਪਿੰਡ ਦੇ ਵਿੱਚ ਤੀਆਂ ਮਨਾਈਆਂ ਗਈਆਂ ਨੇ, ਅ, ਜਾਣਕਾਰੀ ਦਿਓਗੇ ਇਸ ਦੇ ਬਾਰੇ?
ਦੇਖੋ, ਮੈਂ ਸਰਦਾਰ ਮੋਹਰ ਸਿੰਘ, ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਬਲਾਕ ਰੋਪੜ। ਅੱਜ ਜੋ ਸਾਡੇ ਨਗਰ ਦੇ ਵਿੱਚ ਸਾਬਕਾ ਸਰਪੰਚ ਕੁਲਦੀਪ ਕੌਰ ਦੀ ਅਗਵਾਈ ਦੇ ਵਿੱਚ ਤੀਆਂ ਦਾ ਜਿਹੜਾ ਤਿਉਹਾਰ ਮਨਾਇਆ ਗਿਆ ਹੈ, ਇਹ ਤਿਉਹਾਰ ਜਿਹੜਾ ਸਾਉਣ ਦੇ ਮਹੀਨੇ ਦੇ ਵਿੱਚ ਜਿਹੜੀਆਂ ਧੀਆਂ ਹੈ ਆਪਣੇ ਸਹੁਰੇ ਘਰ ਤੋਂ ਪੇਕੇ ਘਰ ਆ ਕੇ ਬਹੁਤ ਹੀ ਖੁਸ਼ੀ-ਖੁਸ਼ੀ ਜਿਹੜਾ ਇਹ ਜਿਹੜਾ ਤਿਉਹਾਰ ਹੈ ਤੀਆਂ ਦਾ, ਉਹ ਮਨਾਇਆ ਜਾਂਦਾ ਹੈ। ਔਰ ਸਾਡੇ ਹੀ ਨਗਰ ਦੇ ਵਿੱਚ ਸਾਡੇ ਨਗਰ ਦੀਆਂ ਜਿਹੜੀਆਂ ਇਸਤਰੀਆਂ ਨੇ, ਕੁੜੀਆਂ ਨੇ, ਜਿਹੜੀਆਂ ਵਿਆਹੀਆਂ ਵੀਆਂ ਨੇ, ਉਹਨਾਂ ਨੇ ਉਪਰਾਲਾ ਕੀਤਾ ਹੈ ਔਰ ਨਾਲ ਸਾਬਕਾ ਸਰਪੰਚ ਔਰ ਸਾਡੇ ਖਾਬੜਾ ਦੀਆਂ ਜਿਹੜੀਆਂ ਆਪਣੀਆਂ ਧੀਆਂ ਨੇ ਔਰ ਉਹਨਾਂ ਨੇ ਇਹ ਉਪਰਾਲਾ ਕੀਤਾ ਔਰ ਇਕੱਠੇ ਹੋ ਕੇ ਜਿਹੜਾ ਅੱਜ ਇਹ ਤੀਆਂ ਦਾ ਤਿਉਹਾਰ ਜਿਹੜਾ ਮਨਾਇਆ ਗਿਆ ਹੈ। ਔਰ ਇਹਨਾਂ ਅੱਜ ਦਾ ਜਿਹੜਾ ਇਹ ਤਿਉਹਾਰ ਹੈ, ਇਸ ਦੇ ਵਿੱਚ ਕਈ ਤਰ੍ਹਾਂ ਦੀਆਂ ਜਿਹੜੀਆਂ ਆਪਣੀਆਂ ਸੱਭਿਆਚਾਰਤਾ, ਸਾਡਾ ਜਿਹੜਾ ਪੰਜਾਬ ਦਾ ਸੱਭਿਆਚਾਰ ਸੀ, ਉਹ ਅਲੋਪ ਹੁੰਦਾ ਜਾ ਰਿਹਾ ਹੈ। ਪਰ ਅੱਜ ਸਾਡੇ ਇਸ ਜਿਹੜਾ ਤੀਆਂ ਦਾ ਤਿਉਹਾਰ ਸਾਡੇ ਲੜਕੀਆਂ ਨੇ ਮਨਾਇਆ ਹੈ ਔਰ ਉਸ ਦੇ ਵਿੱਚ ਚਰਖਾ ਔਰ ਛੱਜ, ਇਹ ਆ ਆਪਣਾ ਜਿਹੜਾ ਟੇਰਨਾ ਕਹਿੰਦੇ ਸੀ, ਇਹ ਆ ਚੱਕੀ, ਇਹ ਆ ਨਾਲੇ ਬੁਣੇ ਕਰਦੇ ਸੀ ਔਰ ਪੱਖੀ, ਔਰ ਇਹ ਜਿਹੜੀਆਂ ਸਾਡੀਆਂ ਪੁਰਾਣੀਆਂ ਜਿਹੜਾ ਸੱਭਿਆਚਾਰ ਸੀ ਸਾਡਾ, ਜਿਵੇਂ ਚੱਕੀ ਪੀਂਹਦੀਆਂ ਹੁੰਦੀਆਂ ਸੀ ਸਿਆਣੀਆਂ ਸਾਡੀਆਂ ਬਜ਼ੁਰਗ ਮਾਵਾਂ, ਉਹ ਅੱਜ ਸਾਨੂੰ ਜਿਹੜੀ ਪੁਰਾਣੀ ਜਿਹੜੀ ਸੱਭਿਆਚਾਰ ਦੀ ਝਲਕ ਹੈ ਅੱਜ ਸਾਡੇ ਇਸ ਤੀਆਂ ਦੇ ਤਿਉਹਾਰ ਦੇ ਉੱਤੇ ਸਾਨੂੰ ਦੇਖਣ ਨੂੰ ਮਿਲੀ ਹੈ ਔਰ ਬੜੀ ਖੁਸ਼ੀ ਹੁੰਦੀ ਹੈ। ਸਾਡੇ ਜਿਹੜੇ ਬੱਚੇ ਨੇ, ਆਉਣ ਵਾਲੀ ਜਨਰੇਸ਼ਨ ਹੈ, ਉਹ ਇਹ ਭੁੱਲਦੀ ਜਾ ਰਹੀ ਹੈ ਇਹਨਾਂ ਚੀਜ਼ਾਂ ਨੂੰ, ਕਿਉਂਕਿ ਮੈਂ ਕਈ ਬੱਚਿਆਂ ਨੂੰ ਪੁੱਛਿਆ ਵੀ ਇਹ ਚਰਖਾ ਕਿਵੇਂ ਚੱਲਦਾ ਹੈ, ਕਿਵੇਂ ਨਹੀਂ ਚੱਲਦਾ ਔਰ ਨਾਲੇ ਕਿਵੇਂ ਬੁਣੀ ਜਾਂਦੇ ਨੇ, ਇਹ ਛੱਜ, ਉਹ ਜਿਹੜੇ ਬੱਚਿਆਂ ਨੂੰ ਪਤਾ ਨਹੀਂ ਸੀ ਉਸ ਬਾਰੇ 'ਚ। ਸੋ ਉਹ ਵੀ ਸਾਡੇ ਜਿਹੜਾ ਲੜਕੀਆਂ ਨੇ ਉਹਨਾਂ ਬੱਚਿਆਂ ਨੂੰ ਬੜਾ ਸਮਝਾਇਆ ਵਿਸਤਾਰ ਦੇ ਨਾਲ ਵੀ ਇਸ ਤਰ੍ਹਾਂ ਚਰਖਾ ਕੱਤਿਆ ਜਾਂਦਾ ਸੀ ਔਰ ਇਸ ਤਰ੍ਹਾਂ ਸੂਤ ਔਰ ਫਿਰ ਦਰੀਆਂ, ਮੰਜੇ ਬੁਣਨੇ ਔਰ ਇਹ ਸਾਰਾ ਕੁਝ ਜਿਹੜਾ ਸਾਡਾ ਪੁਰਾਣਾ ਸੱਭਿਆਚਾਰ ਆਪਣੇ ਬੱਚਿਆਂ ਨੂੰ ਜਿਹੜਾ ਪਤਾ ਹੋਣਾ ਚਾਹੀਦਾ ਹੈ। ਔਰ ਉਹ ਜਿਹੜਾ ਸੇਧ ਮਿਲਦੀ ਹੈ ਸਾਡੇ ਆਉਣ ਵਾਲੀ ਜਿਹੜੀ ਜਨਰੇਸ਼ਨ ਹੈ, ਸਾਡੇ ਬੱਚੇ ਨੇ, ਵੀ ਪਿੱਛੇ ਕਿਵੇਂ ਸਾਡੇ ਸਿਆਣੇ, ਸਾਡੇ ਬਜ਼ੁਰਗ ਕਿਵੇਂ ਜਿਹੜੇ ਮਿਹਨਤਾਂ ਕਰਦੇ ਸੀ, ਹੱਥੀਂ ਕੰਮ ਕਰਦੇ ਸੀ ਔਰ ਚੱਕੀ ਦੇ ਨਾਲ ਹੱਥੀਂ ਆਟਾ ਪੀਹਣਾ, ਉਹ ਸਾਰਾ ਅੱਜ ਜਿਹੜੀਆਂ ਵੱਖ-ਵੱਖ ਵੰਨਗੀਆਂ ਅੱਜ ਦੇਖਣ ਨੂੰ ਮਿਲੀਆਂ ਨੇ।
ਕੀ ਲੱਗਦਾ ਸਰਪੰਚ ਸਾਹਿਬ, ਜਿਹੜੇ ਇਹੋ ਜਿਹੇ ਪ੍ਰੋਗਰਾਮ ਕਰਵਾਉਣੇ ਚਾਹੀਦੇ ਪਿੰਡਾਂ 'ਚ?
ਇਹ ਜ਼ਰੂਰ ਕਰਾਉਣੇ ਚਾਹੀਦੇ ਨੇ। ਸਾਡੇ ਇਸ ਫੰਕਸ਼ਨ ਦੇ ਵਿੱਚ ਵਾਟਰ ਸਪਲਾਈ ਤੋਂ ਸਾਡੇ ਕੁਲਵੀਰ ਮੈਡਮ ਜੀ ਸਾਡੇ ਬਹੁਤ ਲੰਮੇ ਸਮੇਂ ਤੋਂ ਜਿਹੜਾ ਸਾਡੇ ਨਗਰ ਦੇ ਨਾਲ ਜੁੜੇ ਹੋਏ ਨੇ, ਉਹ ਵੀ ਮੈਡਮਾਂ ਵਾਟਰ ਸਪਲਾਈ ਤੋਂ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਉਹਨਾਂ ਨੇ ਸ਼ਮੂਲੀਅਤ ਕੀਤੀ ਹੈ। ਔਰ ਇਹ ਜਿਹੜੇ ਪ੍ਰੋਗਰਾਮ ਨੇ ਸਾਡੇ ਪਿੰਡ-ਪਿੰਡ ਦੇ ਵਿੱਚ ਹੋਣੇ ਚਾਹੀਦੇ ਨੇ ਔਰ ਉਸ ਦੇ ਵਿੱਚ ਜਿਹੜੀਆਂ ਇਹ ਪੁਰਾਣੀਆਂ ਰਵਾਇਤੀ ਜਿਹੜੀਆਂ ਚੀਜ਼ਾਂ ਨੇ, ਜਿਵੇਂ ਚੱਕੀ ਹੈ ਜਾਂ ਚਰਖਾ ਹੈ ਜਾਂ ਹੋਰ ਬਹੁਤ ਚੀਜ਼ਾਂ ਇਹੋ ਜਿਹੀਆਂ ਖੇਤੀਬਾੜੀ ਨਾਲ ਸੰਬੰਧਿਤ ਬਹੁਤ ਚੀਜ਼ਾਂ ਨੇ, ਉਹ ਜ਼ਰੂਰ ਜਿਹੜੀਆਂ ਇਸ ਦੇ ਵਿੱਚ ਪ੍ਰਦਰਸ਼ਨੀ ਵੀ ਹੋਣੀ ਚਾਹੀਦੀ ਹੈ ਤਾਂ ਕਿ ਸਾਡੇ ਆਉਣ ਵਾਲੇ ਜਿਹੜਾ ਭਵਿੱਖ ਹੈ ਔਰ ਉਹ ਵੀ ਜਾਗਰੂਕ ਉਹਨਾਂ ਚੀਜ਼ਾਂ ਬਾਰੇ 'ਚ ਹੋ ਹੋ ਜਾਣ ਜੀ।